ਕਿਤੇ ਤੁਸੀਂ ਪਹਿਲਾਂ ਵਾਲੇ ਪਾਸਪੋਰਟ ਦਫ਼ਤਰ ਤਾਂ ਨਹੀਂ ਪਹੁੰਚ ਜਾਓਗੇ ਕਿ ਪਹਿਲਾਂ ਵਾਲਾ ਪਾਸਪੋਰਟ ਦਫ਼ਤਰ ਹੈ ਜਿਹੜਾ ਉਹ ਪ੍ਰੀਤ ਪੈਲੇਸ ਦੇ ਕੋਲ ਸੀ ਔਰ ਹੁਣ ਉਹ ਪਾਸਪੋਰਟ ਦਫ਼ਤਰ ਹੈ ਜਿਹੜਾ shift ਹੋ ਕੇ ਜਲੰਧਰ ਬਾਈਪਾਸ ਰੋਡ ਤੇ ਆ ਗਿਆ। ਸੋ ਆਓ ਅੰਦਰ।
ਉਹਦੇ ਨਾਲੋਂ ਤਾਂ ਕਿਤੇ ਜ਼ਿਆਦਾ ਬੈਸਟ ਹੈ ਜੀ, ਕਿਉਂਕਿ ਉੱਥੇ ਟ੍ਰੈਫਿਕ ਦੀ ਬਹੁਤ ਦਿੱਕਤ ਆਉਂਦੀ ਸੀ, ਨਾ ਉੱਥੇ ਪਾਰਕਿੰਗ ਦੀ ਕੋਈ ਫੈਸਿਲਿਟੀ ਸੀ ਤੇ ਨਾ ਜਿਵੇਂ ਨਾਲ ਕਿ ਅਗਰ ਅਦਰ ਪਰਸਨ ਆਉਂਦਾ ਤਾਂ ਬੈਠਣ ਦੀ ਕੋਈ ਫੈਸਿਲਿਟੀ ਨਹੀਂ ਸੀ। ਉੱਥੇ ਤਾਂ ਲੋਕੀ ਪਾਗਲਾਂ ਵਾਂਗੂ ਬਾਹਰ ਬਰਾਂਡੇ 'ਚ ਬੈਠੇ ਰਹਿੰਦੇ ਸੀ, ਕੋਈ ਲੈਣਾ ਨਹੀਂ ਦੇਣਾ ਨਹੀਂ, ਉਹਨਾਂ ਦਾ ਕੋਈ ਮਤਲਬ ਨਹੀਂ ਹੈਗਾ। ਹੁਣ ਉਰੇ AC ਵਾਲਾ ਰੂਮ ਵਗੈਰਾ ਸਭ ਕੁਝ ਬੈਸਟ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ SMZ News ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਸੋ ਜੇਕਰ ਤੁਸੀਂ ਵੀ ਲੁਧਿਆਣਾ ਸ਼ਹਿਰ ਦੇ ਰਹਿਣ ਵਾਲੇ ਹੋ ਔਰ ਪਾਸਪੋਰਟ ਬਣਵਾਉਣਾ ਚਾਹੁੰਦੇ ਹੋ ਤਾਂ ਧਿਆਨ ਰੱਖਿਓ, ਇਹ ਖਬਰ ਤੁਹਾਡੇ ਲਈ ਬੇਹੱਦ ਖਾਸ ਰਹਿਣ ਵਾਲੀ ਹੈ। ਕਿਤੇ ਤੁਸੀਂ ਪਹਿਲਾਂ ਵਾਲੇ ਪਾਸਪੋਰਟ ਦਫ਼ਤਰ ਤਾਂ ਨਹੀਂ ਪਹੁੰਚ ਜਾਓਗੇ? ਜੀ ਹਾਂ, ਮੇਰੇ ਕਹਿਣ ਦਾ ਮਤਲਬ ਹੈ ਕਿ ਪਹਿਲਾਂ ਵਾਲਾ ਪਾਸਪੋਰਟ ਦਫ਼ਤਰ ਹੈ ਜਿਹੜਾ ਉਹ ਪ੍ਰੀਤ ਪੈਲੇਸ ਦੇ ਕੋਲ ਸੀ ਔਰ ਹੁਣ ਉਹ ਪਾਸਪੋਰਟ ਦਫ਼ਤਰ ਹੈ ਜਿਹੜਾ shift ਹੋ ਕੇ ਜਲੰਧਰ ਬਾਈਪਾਸ ਰੋਡ ਤੇ ਆ ਗਿਆ। ਤਾਂ ਬਿਲਕੁਲ ਇੱਕ ਵਾਰ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ ਕਿ ਤਾਂ ਕਿ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਬਿਲਕੁਲ ਵਿਜ਼ੂਅਲਸ ਦੇਖ ਲਓ, ਕੱਲ੍ਹ ਹੀ ਹਜੇ ਉਦਘਾਟਨ ਹੋਇਆ ਹੈ। ਤਾਂ ਜਿਸ ਤਰੀਕੇ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਗ੍ਰੀਨਲੈਂਡ ਸਕੂਲ ਦੇ ਬਿਲਕੁਲ ਆਪੋਜ਼ਿਟ ਗਲੋਬਲ ਬਿਜ਼ਨਸ ਪਾਰਕ ਦੇ ਉੱਪਰ ਇਹ ਆਫਿਸ ਬਣਿਆ ਹੋਇਆ ਹੈ। ਸੋ ਬਹੁਤ ਸਾਰੀਆਂ ਫੈਸਿਲਿਟੀਆਂ ਲੋਕਾਂ ਨੂੰ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ। ਸਭ ਤੋਂ ਪਹਿਲਾਂ ਜੇ ਗੱਲ ਕੀਤੀ ਜਾਵੇ ਤਾਂ ਪਾਰਕਿੰਗ ਦੀ, ਪਾਰਕਿੰਗ ਦੀਆਂ ਬਹੁਤ ਅੱਛੀਆਂ ਫੈਸਿਲਿਟੀਆਂ ਨੇ। ਇੱਕ ਵਾਰ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ। ਅੰਦਰੋਂ ਫੁੱਲੀ ਏਅਰ ਕੰਡੀਸ਼ਨਰ ਹੈ, AC ਲੱਗਿਆ ਹੋਇਆ ਹੈ ਔਰ ਲੋਕਾਂ ਨੂੰ ਬਹਿਣ ਦੇ ਵਿੱਚ ਕੋਈ ਦਿੱਕਤ ਨਹੀਂ ਹੈ। ਜੇ ਗੱਲ ਕੀਤੀ ਜਾਵੇ ਕਾਊਂਟਰਸ ਦੀ ਤਾਂ ਕਾਊਂਟਰਸ ਨੇ ਜਿਹੜੇ 21 ਤੋਂ ਵਧਾ ਕੇ ਉਹਨਾਂ ਦੀ ਗਿਣਤੀ ਹੁਣ 36 ਕਰ ਦਿੱਤੀ ਗਈ ਹੈ। ਮੌਕੇ ਦੀਆਂ ਤਸਵੀਰਾਂ ਜ਼ਰੂਰ ਦਿਖਾਵਾਂਗੇ, ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਪਹਿਲਾਂ ਵਾਲੇ ਪਾਸਪੋਰਟ ਦਫ਼ਤਰ ਤੇ ਹੁਣ ਵਾਲੇ ਦਫ਼ਤਰ ਵਿੱਚ ਉਹਨਾਂ ਨੂੰ ਕਿੰਨਾ ਕੁ ਫਰਕ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ ਹਰ ਕਿਸੇ ਦਾ ਆਉਣਾ ਜਾਣਾ ਪਾਸਪੋਰਟ ਦਫ਼ਤਰ ਦੇ ਵਿੱਚ ਜ਼ਰੂਰ ਲੱਗਿਆ ਰਹਿੰਦਾ, ਤਾਂ ਕਿ ਕਿਸੇ ਨੂੰ ਕੋਈ ਵੀ ਕਿਸਮ ਦੀ ਕਨਫਿਊਜ਼ਨ ਨਾ ਰਹਿ ਜਾਵੇ, ਮੁਸ਼ਕਿਲ ਨਾ ਰਹਿ ਜਾਵੇ, ਲੋਕਾਂ ਦਾ ਸਮਾਂ ਜਿਹੜਾ ਉਹ ਵੇਸਟ ਨਾ ਹੋਏ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਸੋਸ਼ਲ ਮੀਡੀਆ ਦੇ ਨਾਲ ਨਹੀਂ ਜੁੜੇ ਔਰ ਆਪਣੇ ਕੰਮਕਾਜ ਕਰਵਾਉਣ ਦੇ ਲਈ ਪਾਸਪੋਰਟ ਦੇ ਨਾਲ ਸੰਬੰਧਿਤ ਕਿਤੇ ਪ੍ਰੀਤ ਪੈਲੇਸ ਤੱਕ ਨਾ ਪਹੁੰਚ ਜਾਣ। ਸੋ ਆਓ ਅੰਦਰ ਚੱਲਦੇ ਹਾਂ ਤੇ ਅੰਦਰ ਜਾ ਕੇ ਤੁਹਾਨੂੰ ਵਾਤਾਵਰਣ ਦਿਖਾਉਂਦੇ ਹਾਂ, ਐਨਵਾਇਰਮੈਂਟ ਦਿਖਾਉਂਦੇ ਹਾਂ ਕਿ ਫੁੱਲੀ ਏਅਰ ਕੰਡੀਸ਼ਨਰ। ਹਾਂ, ਤਾਂ ਬਿਲਕੁਲ ਇਹ ਹੈ ਜੀ ਲੁਧਿਆਣਾ ਦਾ ਨਵਾਂ ਪਾਸਪੋਰਟ ਆਫਿਸ। ਸੋ ਅੰਦਰ ਆ ਕੇ ਜਿਸ ਤਰੀਕੇ ਦੇ ਨਾਲ ਅਸੀਂ ਠੰਡਕ ਮਹਿਸੂਸ ਕੀਤੀ ਹੈ, ਕਿਤੇ ਨਾ ਕਿਤੇ ਲੋਕਾਂ ਦੇ ਵੀ ਚਿਹਰਿਆਂ ਦੇ ਉੱਤੇ ਜ਼ਰੂਰ ਖੁਸ਼ੀ ਦੇਖਣ ਨੂੰ ਮਿਲੇਗੀ। ਇੱਕ ਵਾਰ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ। ਪੂਰਾ ਪਾਸਪੋਰਟ ਅਫਸਰ ਇਸ ਵੇਲੇ ਫੁੱਲੀ ਏਅਰ ਕੰਡੀਸ਼ਨਰ, AC ਲੱਗੇ ਹੋਏ ਨੇ, ਲੋਕ ਨੇ ਜਿਹੜੇ ਵੇਟ ਕਰ ਰਹੇ ਨੇ। ਤਾਂ ਤੁਸੀਂ ਦੇਖਿਆ ਹੋਵੇਗਾ, ਜੇਕਰ ਤੁਸੀਂ ਲੁਧਿਆਣਾ ਦੇ ਰਹਿਣ ਵਾਲੇ ਹੋ, ਤਾਂ ਕਿਵੇਂ ਕੋਈ ਪਾਰਕਿੰਗ ਦਾ ਸਿਸਟਮ ਨਹੀਂ ਸੀ, ਕੋਈ ਬੈਠਣ ਦਾ ਖਾਸ ਪ੍ਰਬੰਧ ਨਹੀਂ ਸੀ ਔਰ ਇੱਥੇ ਲੋਕ ਨੇ ਜਿਹੜੇ ਉਹਨਾਂ ਦੇ ਬੈਠਣ ਲਈ ਸਿਟਿੰਗ ਪਲਾਨ ਬਣੇ ਹੋਏ ਨੇ, ਸੋਫਾਸ ਰੱਖੇ ਹੋਏ ਨੇ। ਇੱਕ ਪਾਸੇ ਤਸਵੀਰ ਦੇਖੋ, ਟੇਬਲ ਰੱਖੇ ਹੋਏ ਨੇ ਔਰ ਉੱਪਰ ਲੋਕ ਨੇ ਜਿਹੜੇ ਆਰਾਮ ਦੇ ਨਾਲ ਖੜ ਕੇ ਵੇਟ ਕਰਦੇ ਨੇ। ਕਿਸੇ ਕਿਸਮ ਦੀ ਉਹਨਾਂ ਨੂੰ ਕੋਈ ਦਿੱਕਤ ਨਹੀਂ ਆ ਰਹੀ ਹੈ, ਕਿਸੇ ਕਿਸਮ ਦੀ ਕੋਈ ਮੁਸ਼ਕਿਲ ਨਹੀਂ ਆ ਰਹੀ ਹੈ। ਸੋ ਗੱਲ ਕੀਤੀ ਜਾਵੇ ਖਾਣ ਪੀਣ ਦੀ, ਸੋ ਨੀਚੇ ਤੁਹਾਨੂੰ ਡੋਮੀਨੋਜ਼ ਦੀ ਫੈਸਿਲਿਟੀ ਮਿਲ ਜਾਏਗੀ। ਜੋ ਲੋਕ ਨੇ ਬਹੁਤ ਦੂਰੋਂ ਦੂਰੋਂ ਆਉਂਦੇ ਨੇ, ਖਾਣ ਪੀਣ ਦਾ ਪ੍ਰਬੰਧ ਬੜਾ ਅੱਛਾ ਹੈ ਔਰ ਇਸ ਦੇ ਨਾਲ ਹੀ ਕਾਊਂਟਰਾਂ ਦੀ ਗਿਣਤੀ ਵੀ ਜਿਹੜੀ ਵਧਾ ਦਿੱਤੀ ਹੈ। ਸੋ ਪਹਿਲਾਂ 21 ਕਾਊਂਟਰ ਸੀ, ਉਹ ਵਧਾ ਕੇ 36 ਕਰ ਦਿੱਤੇ ਗਏ ਨੇ। ਸੋ ਜਿੱਥੇ ਕਾਊਂਟਰਾਂ ਦੀ ਗਿਣਤੀ ਵਧਾਈ ਹੈ, ਜ਼ਾਹਿਰ ਜਿਹੀ ਗੱਲ ਹੈ ਉੱਥੇ ਸਟਾਫ 'ਚ ਵੀ ਵਾਧਾ ਹੋਇਆ। ਲੋਕਾਂ ਦੀਆਂ ਜਿਹੜੀਆਂ ਖੱਜਲ ਖੁਆਰੀਆਂ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਸੀ, ਲੋਕਾਂ ਨੂੰ ਮੁਸ਼ਕਲ ਆ ਰਹੀਆਂ ਸੀ, ਕਿੰਨੇ ਕਿੰਨੇ ਸਮੇਂ ਤੱਕ ਉਹਨਾਂ ਨੂੰ ਲਾਈਨਾਂ 'ਚ ਖੜਨਾ ਪੈ ਰਿਹਾ ਸੀ, ਕੋਈ ਬੈਠਣ ਦੀ ਫੈਸਿਲਿਟੀ ਨਹੀਂ ਸੀ, ਉਹ ਸਾਰੀਆਂ ਮੁਸ਼ਕਲਾਂ ਨੇ ਜਿਹੜੀਆਂ ਦੂਰ ਕਰ ਦਿੱਤੀਆਂ ਗਈਆਂ ਨੇ। ਸੋ ਬਿਲਕੁਲ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਉਚੇਚਾ ਕਦਮ ਹੈ ਜਿਹੜਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਦੇ ਵੱਲੋਂ ਲਿਆ ਗਿਆ। ਸੋ ਪਹਿਲਾ ਵਾਅਦਾ ਉਹਨਾਂ ਨੇ ਲੁਧਿਆਣਾ ਦੀ ਜਨਤਾ ਦੇ ਨਾਲ ਕੀਤਾ ਸੀ ਔਰ ਵਾਅਦਾ ਜਿਹੜਾ ਉਹ ਸੱਚ ਸਾਬਤ ਕਰਦੇ ਆਏ ਨੇ। ਸੋ ਬਿਲਕੁਲ ਦੱਸ ਦਈਏ ਕਿ 7 ਜੁਲਾਈ ਤੋਂ ਇਸ ਪਾਸਪੋਰਟ ਦਫ਼ਤਰ ਦੀ ਜਿਹੜੀ ਇਨੈਗੋਰੇਸ਼ਨ ਹੋ ਗਈ ਸੀ, ਯਾਨੀ ਕਿ ਉਦਘਾਟਨ ਹੋ ਚੁੱਕਿਆ ਸੀ। ਕਰ ਲੈਂਦੇ ਹਾਂ, ਲੋਕਾਂ ਦੇ ਨਾਲ ਮਿਲਦੇ ਨੇ ਜੀ। ਮੈਮ, ਸਤਿ ਸ਼੍ਰੀ ਅਕਾਲ। ਮੈਮ, ਪਾਸਪੋਰਟ ਬਣਵਾਉਣ ਆਏ ਹੋ ਜੀ?
हमने हमारा पर बना नहीं है।
ਬਣਾ ਨਹੀਂ। ਅੱਛਾ ਮੈਮ, ਦੱਸੋਗੇ ਕਿ ਪਹਿਲਾਂ ਵਾਲੇ ਪਾਸਪੋਰਟ ਤੇ ਆਹ ਵਾਲੇ ਪਾਸਪੋਰਟ ਦਫ਼ਤਰ 'ਚ ਕਿੰਨਾ ਕੁ ਫਰਕ ਆ, ਤੁਸੀਂ ਕੀ ਮਹਿਸੂਸ ਕੀਤਾ?
मेरा फर्स्ट टाइम ही बनना है।
ਅੱਛਾ, ਉਧਰ ਕਦੇ ਵਿਜ਼ਿਟ ਨਹੀਂ ਕੀਤਾ ਤੁਸੀਂ ਸਰ?
विजिट करा हुआ पहले।
ਪਾਰਕਿੰਗ ਦੀ ਫੈਸਿਲਿਟੀ ਉਧਰ ਕਿਵੇਂ ਸੀ ਔਰ ਇੱਧਰ ਕਿਵੇਂ ਹੈ?
यहाँ बेटर है, मच बेटर है यहाँ पे। अंडरग्राउंड पार्किंग है, मच बेटर है यहाँ पे।
ਅੱਛਾ, ਕਾਊਂਟਰਾਂ 'ਚ ਵੀ ਵਾਧਾ ਹੋਇਆ?
हाँ जी, हाँ जी।
ਸਟਾਫ 'ਚ ਥੋੜਾ ਹੋਇਆ?
स्टाफ आप बताओ मैम।
स्टाफ तो ज़्यादा है।
ਔਰ ਜਿੱਦਾਂ ਲਾਈਨਾਂ 'ਚ ਲੋਕਾਂ ਨੂੰ ਖੜਨਾ ਪੈਂਦਾ ਸੀ, ਮੁਸ਼ਕਿਲ ਆਉਂਦੀਆਂ ਸੀ, ਹੁਣ ਕੋਈ ਇਦਾਂ ਦੀ ਦਿੱਕਤ ਆਈ ਤੁਹਾਨੂੰ?
नहीं, वेटिंग तो कम है।
ਔਰ ਵੇਟਿੰਗ ਦੀ ਫੈਸਿਲਿਟੀ, ਪਾਰਕਿੰਗ ਦੀ ਫੈਸਿਲਿਟੀ, ਇਸ ਤੋਂ ਇਲਾਵਾ ਹੋਰ ਤੁਹਾਨੂੰ ਕੀ ਚੰਗਾ ਲੱਗਾ?
यही बेटर है और कुछ तो एक्स्ट्रा कुछ लगा नहीं इसके अलावा।
ਸੋ ਬਿਲਕੁਲ ਏਅਰ ਕੰਡੀਸ਼ਨਰ ਹੈ, ਲੋਕਾਂ ਨੂੰ ਗਰਮੀ ਦੇ ਵਿੱਚ ਵੇਟ ਨਹੀਂ ਕਰਨੀ ਪੈ ਰਹੀ, ਖੜਨਾ ਨਹੀਂ ਪੈ ਰਿਹਾ, ਕੋਈ ਦਿੱਕਤ ਪਰੇਸ਼ਾਨੀ ਨਹੀਂ ਆ ਰਹੀ, ਚਾਹੇ ਪਾਰਕਿੰਗ ਨੂੰ ਲੈ ਕੇ ਹੋਵੇ, ਚਾਹੇ ਫਿਰ ਕਿਸੇ ਹੋਰ ਚੀਜ਼ ਨੂੰ ਲੈ ਕੇ ਹੋਵੇ। ਹਾਂਜੀ ਸਰ, ਪਾਸਪੋਰਟ ਬਣਵਾਉਣ ਆਏ ਹੋ ਜੀ?
ਹਾਂਜੀ।
ਪਹਿਲੀ ਵਾਰੀ ਆਏ ਹੋ ਇੱਥੇ?
ਪਹਿਲੀ ਵਾਰ ਆਇਆ ਜੀ ਇੱਧਰ।
ਅੱਛਾ, ਤੁਸੀਂ ਮੈਨੂੰ ਦੱਸੋ ਕਿ ਜਦੋਂ ਤੁਸੀਂ ਪ੍ਰੀਤ ਪੈਲੇਸ ਕਦੇ ਗਏ ਹੋ, ਜੋ ਉੱਥੇ ਪਾਸਪੋਰਟ ਦਫ਼ਤਰ ਸੀ,
ਉੱਥੇ ਪਿਛਲੇ ਵੀਕ ਉੱਥੇ ਗਿਆ ਜੀ, ਮੇਰੇ ਆਪਣੇ ਭਾਣਜੇ ਦੀ ਮੇਰੀ ਅਪਾਇੰਟਮੈਂਟ ਸੀ ਉੱਥੇ ਪਿਛਲੇ ਹਫਤੇ।
ਕਿੰਨਾ ਕੁ ਫਰਕ ਲੱਗਿਆ ਤੁਹਾਨੂੰ?
ਉਹਦੇ ਨਾਲੋਂ ਤਾਂ ਕਿਤੇ ਜ਼ਿਆਦਾ ਬੈਸਟ ਹੈ ਜੀ, ਕਿਉਂਕਿ ਉੱਥੇ ਟ੍ਰੈਫਿਕ ਦੀ ਬਹੁਤ ਦਿੱਕਤ ਆਉਂਦੀ ਸੀ, ਨਾ ਉੱਥੇ ਪਾਰਕਿੰਗ ਦੀ ਕੋਈ ਫੈਸਿਲਿਟੀ ਸੀ ਅਤੇ ਨਾ ਜਿਵੇਂ ਨਾਲ ਕਿ ਅਗਰ ਅਦਰ ਪਰਸਨ ਆਉਂਦਾ ਉੱਥੇ ਬੈਠਣ ਦੀ ਕੋਈ ਫੈਸਿਲਿਟੀ ਨਹੀਂ ਸੀ।
ਜੀ, ਬੈਠਣ ਦੀ ਫੈਸਿਲਿਟੀ ਨਹੀਂ ਸੀ।
ਅਤੇ ਇੱਥੇ ਉਹਦੇ ਨਾਲੋਂ ਬੈਸਟ ਆ, ਬੇਸਮੈਂਟ ਦੇ ਵਿੱਚ ਪਾਰਕਿੰਗ ਹੈ ਅਤੇ ਫਸਟ ਫਲੋਰ ਦੇ ਉੱਪਰ ਆਫਿਸ ਹੈ ਅਤੇ ਉਹਦੇ ਨਾਲੋਂ ਕਿਤੇ ਬੈਸਟ ਹੈ ਜੀ।
ਅੱਛਾ, ਲੱਗਦਾ ਕਿ ਫੁੱਲੀ ਏਅਰ ਕੰਡੀਸ਼ਨਰ ਆ, ਲੋਕਾਂ ਨੂੰ ਥੋੜਾ ਜਿਹਾ ਸੁੱਖ ਦਾ ਸਾਹ ਆਇਆ। ਇੱਕ ਤਾਂ ਜੂਨ ਜੁਲਾਈ ਚੱਲ ਰਿਹਾ।
ਲੋਕਾਂ ਨਾਲੋਂ ਤਾਂ ਕਿਤੇ ਬੈਸਟ ਆ ਜੀ ਉਸ ਲੋਕੇਸ਼ਨ ਦੇ ਨਾਲੋਂ, ਕਿਉਂਕਿ ਉੱਥੇ ਤਾਂ ਲੋਕੀ ਪਾਗਲਾਂ ਵਾਂਗੂ ਬਾਹਰ ਬਰਾਂਡੇ 'ਚ ਬੈਠੇ ਰਹਿੰਦੇ ਸੀ, ਕੋਈ ਲੈਣਾ ਨਹੀਂ ਦੇਣਾ ਨਹੀਂ, ਉਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ। ਹੁਣ ਉਰੇ AC ਵਾਲਾ ਰੂਮ ਵਗੈਰਾ ਸਭ ਕੁਛ ਬੈਸਟ ਆ ਜੀ, ਇੱਥੇ ਲੋਕਾਂ ਨੂੰ ਬੈਠਣ 'ਚ ਕੋਈ ਪਰੇਸ਼ਾਨੀ ਹੈ ਨਹੀਂ ਜੀ, ਜਾਣੀ ਕਿ ਉਹਦੇ ਨਾਲੋਂ ਤਾਂ ਕਿਤੇ ਬੈਸਟ ਆ ਜੀ।
ਜੀ। ਅੱਛਾ, ਜਿਵੇਂ ਲੌਂਗ ਟਾਈਮ ਤੱਕ ਵੇਟ ਕਰਨਾ ਪੈਂਦਾ ਸੀ, ਇੱਥੇ ਉਹ ਚੀਜ਼ ਤਾਂ ਨਹੀਂ ਹੈਗੀ?
ਉਹ ਤਾਂ ਜੀ ਹੁਣ ਫਸਟ ਟਾਈਮ ਹੈ, ਅੱਜ ਆ ਕੇ ਪਤਾ ਲੱਗੂ ਵੀ ਕੀ ਹੈ ਕੀ ਨਹੀਂ, ਉਹਦੇ ਬਾਰੇ ਕੁਛ ਨਹੀਂ ਕਹਿ ਸਕਦੇ।
ਅੱਛਾ, ਕਾਊਂਟਰਾਂ 'ਚ ਵੀ ਵਾਧਾ ਹੋਇਆ ਸਰ?
ਨਹੀਂ, ਮੈਂ ਨਹੀਂ ਅੰਦਰ ਗਿਆ, ਮੇਰੇ ਅੰਦਰ ਸਿਸਟਰ ਗਏ ਹੋਏ ਨੇ ਜੀ। ਉਹਨਾਂ ਤੋਂ ਆਉਣ ਤੋਂ ਬਾਅਦ ਪਤਾ ਲੱਗੂ ਵੀ ਅੰਦਰ ਕੀ ਹੈ ਕੀ ਨਹੀਂ।
ਸੋ ਜਿੰਨੀ ਕੁ ਜਾਣਕਾਰੀ ਮਿਲੀ ਆ, ਕਹਿੰਦੇ ਕਾਊਂਟਰ 21 ਤੋਂ ਵਧਾ ਕੇ 36 ਕਰਤੇ ਆ। ਸੋ ਜਿੱਥੇ ਕਾਊਂਟਰਾਂ ਦੀ ਗਿਣਤੀ ਵਧੀਆ, ਜ਼ਾਹਿਰ ਜੀ ਗੱਲ ਆ ਵੀ ਸਟਾਫ ਵੀ ਵਧਿਆ ਹੋਊ। ਲੱਗਦਾ ਵੀ ਹੁਣ ਲੋਕਾਂ ਨੂੰ ਸੌਖਾ ਹੋ ਜਾਊ?
ਕਾਊਂਟਰ ਦੀ ਗਿਣਤੀ ਅੰਦਰ ਵਧੀਆ ਤਾਂ ਕਾਮਨ ਗੱਲ ਹੈ ਜੀ, ਅੰਦਰ ਉਹਨਾਂ ਰਸ਼ ਘਟੂਗਾ ਜੀ। ਜਿਵੇਂ ਹੁਣ ਮੈਂ ਪਹਿਲਾਂ ਇੱਕ ਐਟ ਏ ਟਾਈਮ ਦੇ ਵਿੱਚ ਮੰਨ ਲਓ 5 ਬੰਦੇ ਅਪਾਇੰਟ ਕੀਤੇ ਜਾਂਦੇ ਸੀ, ਤਾਂ ਹੁਣ 10 ਕਰੇ ਜਾਣਗੇ ਜੀ, ਤਾਂ ਉਹਦੇ ਨਾਲ ਤਾਂ ਫਾਇਦਾ ਹੋਵੇਗਾ ਨਾ ਜੀ। ਉਹ ਤਾਂ ਆਟੋਮੈਟਿਕਲੀ ਕਾਮਨ ਜੀ ਗੱਲ, ਉਹਦੇ ਨਾਲ ਰਸ਼ ਤਾਂ ਘਟੇਗਾ ਹੀ ਘਟੇਗਾ ਜੀ। ਬਿਲਕੁਲ।
ਬਹੁਤ ਬਹੁਤ ਧੰਨਵਾਦ ਸਰ। ਸੋ ਬਿਲਕੁਲ ਨਵਾਂ ਪਾਸਪੋਰਟ ਦਫ਼ਤਰ ਹੈ ਜਿਹੜਾ ਉਹ shift ਹੋਇਆ ਜਲੰਧਰ ਬਾਈਪਾਸ ਰੋਡ ਦੇ ਉੱਤੇ। ਸੋ ਬੇਹੱਦ ਲੋਕਾਂ ਨੂੰ ਖੁਸ਼ੀ ਹੈ, ਬਹੁਤ ਚੰਗਾ ਮਹਿਸੂਸ ਕਰਦੇ ਨੇ ਕਿ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਪ੍ਰੀਤ ਪੈਲੇਸ ਵਾਲੇ ਪਾਸਪੋਰਟ ਦਫ਼ਤਰ 'ਚ ਆਉਂਦੀਆਂ, ਸੋ ਸ਼ਾਇਦ ਹੁਣ ਲੋਕਾਂ ਨੂੰ ਇੱਥੇ ਨਹੀਂ ਆਉਣਗੀਆਂ। ਸੋ ਬਿਲਕੁਲ ਬੈਠਣ ਦੀ ਫੈਸਿਲਿਟੀ ਜੋ ਕਿ ਸਭ ਤੋਂ ਜ਼ਿਆਦਾ ਮੇਨ ਹੈ, ਉਸ ਤੋਂ ਦੂਸਰੇ ਨੰਬਰ ਤੇ ਜੇ ਗੱਲ ਕੀਤੀ ਜਾਵੇ ਪਾਰਕਿੰਗ ਦੀ ਫੈਸਿਲਿਟੀ, ਉਹ ਵੀ ਬਹੁਤ ਅੱਛੇ ਤਰੀਕੇ ਦੇ ਨਾਲ ਪ੍ਰੋਵਾਈਡ ਕੀਤੀ ਜਾਂਦੀ ਹੈ। ਸੋ ਬਿਲਕੁਲ ਗਲੋਬਲ ਬਿਜ਼ਨਸ ਪਾਰਕ ਦੇ ਉੱਪਰ ਜਿਹੜਾ ਪਾਸਪੋਰਟ ਦਫ਼ਤਰ ਬਣਿਆ, ਜੇਕਰ ਤੁਸੀਂ ਉੱਪਰ ਜਾਣਾ ਚਾਹੁੰਦੇ ਹੋ, ਤੁਸੀਂ ਇਲੈਕਟ੍ਰਿਕ ਸਟੇਅਰਸ ਦੀ ਵਰਤੋਂ ਕਰ ਸਕਦੇ ਹੋ ਔਰ ਇਸ ਦੇ ਨਾਲ ਹੀ ਮੈਂ ਪਿੱਛੇ ਤੁਹਾਨੂੰ ਦਿਖਾ ਦਿੰਨੀ ਆ ਕਿ ਲਿਫਟ ਦੀ ਤੁਸੀਂ ਯੂਜ਼ ਕਰ ਸਕਦੇ ਹੋ। ਲਿਫਟ ਦੀ ਵਰਤੋਂ ਕਰਕੇ ਤੁਸੀਂ ਉੱਪਰਲੇ ਫਲੋਰ ਤੇ ਚੜ੍ਹ ਸਕਦੇ ਹੋ। ਸੋ ਇੱਕ ਵਾਰ ਉੱਪਰ ਜਾ ਕੇ ਦੇਖਦੇ ਹਾਂ ਕੀ ਮਾਹੌਲ ਹੈ, ਲੋਕ ਲਾਈਨਾਂ ਦੇ ਵਿੱਚ ਇੰਤਜ਼ਾਰ ਕਰਦੇ ਨੇ, ਕਿੰਨੀ ਕੁ ਉਹਨਾਂ ਦੀਆਂ ਪ੍ਰੋਬਲਮਸ ਨੇ ਜਿਹੜੀਆਂ ਉਹ ਟੈਕਲ ਹੋਈਆਂ, ਕਿੰਨੀਆਂ ਕੁ ਮੁਸ਼ਕਲਾਂ ਉਹਨਾਂ ਦੀਆਂ ਘਟੀਆਂ ਨੇ। ਸੋ ਇੱਕ ਵਾਰ ਉੱਪਰ ਚੱਲ ਕੇ ਦੇਖ ਲੈਂਦੇ ਹਾਂ ਜੀ। ਤਾਂ ਬਿਲਕੁਲ ਗਲੋਬਲ ਬਿਜ਼ਨਸ ਪਾਰਕ ਦੇ ਉੱਪਰ ਅਸੀਂ ਪਹੁੰਚ ਚੁੱਕੇ ਹਾਂ, ਜਿੱਥੇ ਪਾਸਪੋਰਟ ਦਫ਼ਤਰ ਬਣਿਆ। ਇੱਕ ਵਾਰੀ ਤੁਸੀਂ ਰਸ਼ ਚੈੱਕ ਕਰ ਸਕਦੇ ਹੋ, ਲੋਕਾਂ ਦੀ ਭੀੜ ਲਗਾਤਾਰ ਲੱਗੀ ਹੋਈ ਹੈ। ਸੋ ਪੁੱਛਦੇ ਹਾਂ ਕਿੰਨੀਆਂ ਕੁ ਉਹਨਾਂ ਦੀਆਂ ਮੁਸ਼ਕਲਾਂ ਘਟੀਆਂ ਨੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟਾ।
ਕਿੱਥੋਂ ਆਏ ਹੋ ਜੀ?
ਅਸੀਂ ਜੈਮਲ ਸਿੰਘ ਵਾਲੇ ਤੋਂ, ਤਪਾ ਮੰਡੀ ਕੋਲੋਂ।
ਤਪਾ ਮੰਡੀ ਤੋਂ ਆਏ ਹੋ। ਅੱਛਾ, ਪਾਸਪੋਰਟ ਬਣਵਾਉਣ ਆਏ ਹੋ?
ਹਾਂਜੀ।
ਅੱਛਾ, ਪਹਿਲਾਂ ਵਾਲੇ ਪ੍ਰੀਤ ਪੈਲੇਸ ਗਏ ਹੋ ਜੀ?
ਹਾਂਜੀ।
ਕਿੰਨੀਆਂ ਕੁ ਮੁਸ਼ਕਲਾਂ ਉੱਥੇ ਆਉਂਦੀਆਂ ਸੀ, ਕਿੰਨਾ ਕੁ ਔਖਾ ਲੱਗਦਾ ਸੀ?
ਅਸੀਂ ਤਾਂ ਹੁਣ ਵੀ ਉੱਥੋਂ ਹੀ ਆਏ ਹਾਂ ਜੀ।
ਅੱਛਾ, ਉੱਥੋਂ ਆਏ, ਤੁਹਾਨੂੰ ਪਤਾ ਨਹੀਂ ਸੀਗਾ?
ਨਹੀਂ ਜੀ, ਪਤਾ ਨਹੀਂ ਸੀ ਸਾਨੂੰ।
ਅੱਛਾ, ਉੱਥੇ ਤੁਸੀਂ ਗਏ ਹੋ, ਤੁਹਾਨੂੰ ਬੈਠਣ 'ਚ ਦਿੱਕਤ ਆ ਰਹੀ ਸੀ, ਕੋਈ ਬਹਿਣ ਦੀ ਫੈਸਿਲਿਟੀ ਨਹੀਂ ਸੀ, ਸਹੂਲਤ ਨਹੀਂ ਸੀ?
ਨਹੀਂ ਉੱਥੇ।
ਫਿਰ ਇੱਥੇ ਕਿਵੇਂ ਲੱਗ ਰਿਹਾ?
ਇੱਥੇ ਸਾਨੂੰ ਵਧੀਆ ਲੱਗਦਾ ਜੀ।
ਬੈਠਣ ਦੀ ਫੈਸਿਲਿਟੀ ਹੈ, AC ਲੱਗਿਆ ਹੋਇਆ ਜਾਂ ਪਾਰਕਿੰਗ ਦੀ ਫੈਸਿਲਿਟੀ?
ਹਾਂਜੀ ਹਾਂਜੀ।
ਤੁਸੀਂ ਅੰਕਲ ਨਾਲ ਹੀ ਹੋ?
ਹਾਂਜੀ ਹਾਂਜੀ।
ਅੱਛਾ, ਕਿੰਨਾ ਕੁ ਫਰਕ ਲੱਗਿਆ ਫਿਰ ਪਹਿਲਾਂ ਵਾਲੇ ਤੇ?
ਹਾਂ ਜੀ, ਬਹੁਤ ਠੀਕ ਹੈ ਜੀ। ਹਾਂਜੀ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ।
ਪਾਸਪੋਰਟ ਤੁਹਾਨੂੰ ਕਿੰਨਾ ਕੁ ਫਰਕ ਲੱਗਿਆ?
ਬਹੁਤ ਜ਼ਿਆਦਾ ਫਰਕ ਲੱਗ ਰਿਹਾ ਗਾ ਵੀ ਉੱਥੇ ਤਾਂ ਇੰਨਾ ਕੁ ਜ਼ਿਆਦਾ ਵੀ ਖੜਨ ਬੈਠਣ ਦਾ ਥਾਂ ਵਧੀਆ ਨਹੀਂ ਸੀਗਾ
ਕਿਉਂਕਿ ਅਸੀਂ ਖੁਦ ਜਦੋਂ ਬਣਵਾਏ ਨੇ, ਅਸੀਂ ਖੁਦ ਧੱਕੇ ਖਾ ਖਾ ਕੇ ਉੱਥੇ ਬੈਠ ਬੈਠ ਕੇ ਇਦਾਂ ਹੀ ਬਣਵਾਏ ਨੇ। ਕੀ ਲੱਗਦਾ ਵੀ ਜੋ ਸਰਕਾਰ ਨੇ ਕਦਮ ਚੱਕਿਆ ਅੱਛਾ ਆ?
ਜ਼ਿਆਦਾ ਬੈਟਰ ਚੱਕਿਆ, ਬਹੁਤ ਸਹੀ ਸਟੈਪ ਹੈ।
ਕਿਉਂਕਿ ਖੱਜਲ ਤਾਂ ਹੋਣਾ ਪੈਂਦਾ, ਲਾਈਨਾਂ 'ਚ ਵੀ ਲੱਗਣਾ ਪੈਂਦਾ। ਅੱਛਾ, ਤੁਹਾਨੂੰ ਪਤਾ ਕਿ ਕਾਊਂਟਰਾਂ ਦੀ ਗਿਣਤੀ ਵੀ ਵੱਧ ਚੁੱਕੀ ਹੈ?
ਨਹੀਂ, ਇਹ ਤਾਂ ਨਹੀਂ ਅਜੇ ਤੱਕ, ਇਹ ਤਾਂ ਅੰਦਰ ਜਾ ਕੇ ਪਤਾ ਲੱਗੂ, ਬਟ
21 ਕਾਊਂਟਰ ਤੋਂ 36 ਹੋ ਗਏ ਨੇ, ਸੋ ਜ਼ਾਹਿਰ ਜੀ ਗੱਲ ਆ ਸਟਾਫ 'ਚ ਵੀ ਵਾਧਾ ਹੋਇਆ।
ਓਕੇ, ਬਹੁਤ ਵਧੀਆ ਲੱਗ ਰਿਹਾ ਗਾ ਇਹ ਚੀਜ਼ ਦੇਖ।
ਲੱਗਦਾ ਵੀ ਹੁਣ ਧੱਕੇ ਨਹੀਂ ਖਾਣੇ ਪੈਣੇ?
ਨਹੀਂ ਨਹੀਂ, ਹੁਣ ਲੱਗ ਰਿਹਾ ਨਹੀਂ ਖਾਣੇ ਪੈਣੇ।
ਸੋ ਇਹ ਸੀ ਲੁਧਿਆਣਾ ਦੀ ਨਵਾਂ ਪਾਸਪੋਰਟ ਦਫ਼ਤਰ ਦੀ ਲੋਕੇਸ਼ਨ। ਸੋ ਬਿਲਕੁਲ ਇੱਕ ਵਾਰ ਅੰਦਰ ਜਾ ਕੇ ਤੁਹਾਨੂੰ ਸਾਰਾ ਵਿਜ਼ਿਟ ਕਰਾਇਆ, ਤੁਹਾਨੂੰ ਦਿਖਾਇਆ ਕਿ ਫੁੱਲੀ ਏਅਰ ਕੰਡੀਸ਼ਨਰ ਆ ਔਰ ਲੋਕ ਨੇ ਜਿਹੜੇ ਬੜੀ ਆਸਾਨੀ ਦੇ ਨਾਲ ਬੈਠੇ ਨੇ। ਬੈਠਣ ਦੇ ਲਈ ਸਿਟਿੰਗ ਏਰੀਆ ਪ੍ਰੋਪਰ ਦਿੱਤਾ ਹੋਇਆ ਆ, AC ਲੱਗੇ ਹੋਏ ਨੇ, ਪਾਰਕਿੰਗ ਦੀ ਅੱਛੀ ਫੈਸਿਲਿਟੀਜ਼ ਹੈ, ਖਾਣ ਪੀਣ ਦੀ ਕੋਈ ਲੋਕਾਂ ਨੂੰ ਦਿੱਕਤ ਪਰੇਸ਼ਾਨੀ ਨਹੀਂ ਆ ਰਹੀ ਹੈ। ਸੋ ਜ਼ਾਹਿਰ ਜੀ ਗੱਲ ਹੈ, ਲੋਕਾਂ ਨੂੰ ਸਭ ਤੋਂ ਜ਼ਿਆਦਾ ਪ੍ਰੋਬਲਮ ਆਉਂਦੀ ਸੀ ਪਾਰਕਿੰਗ ਦੀ ਔਰ ਦੂਸਰੇ ਨੰਬਰ ਤੇ ਜੇ ਗੱਲ ਕੀਤੀ ਜਾਵੇ ਤਾਂ ਬੈਠਣ ਦੀ, ਖੜਨ ਉੱਠਣ ਦੀ। ਸੋ ਸਾਰੀਆਂ ਫੈਸਿਲਿਟੀਜ਼ ਨੇ ਜਿਹੜੀਆਂ ਸਾਰੀਆਂ ਕੰਡੀਸ਼ਨਸ ਨੇ ਹੁਣ ਪੂਰੀਆਂ ਹੋ ਚੁੱਕੀਆਂ ਨੇ। ਇੱਕ ਵਾਰ ਫਿਰ ਤੋਂ ਤੁਹਾਨੂੰ ਅਸੀਂ ਆਪਣੇ ਚੈਨਲ ਦੇ ਜ਼ਰੀਏ ਦੱਸ ਦਿੰਦੇ ਹਾਂ ਕਿ ਜੇਕਰ ਤੁਸੀਂ ਵੀ ਪਾਸਪੋਰਟ ਬਣਵਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਪ੍ਰੀਤ ਪੈਲੇਸ ਜਾਣ ਦੀ ਲੋੜ ਨਹੀਂ ਹੈ, ਕਿਉਂਕਿ ਹੁਣ ਦਫ਼ਤਰ ਹੈ ਜਿਹੜਾ ਪ੍ਰੀਤ ਪੈਲੇਸ ਤੋਂ shift ਹੋ ਕੇ ਜਲੰਧਰ ਬਾਈਪਾਸ ਰੋਡ ਤੇ ਆ ਗਿਆ। ਤਾਂ ਬਿਲਕੁਲ ਇੱਕ ਵਾਰ ਤੁਹਾਨੂੰ ਲੋਕੇਸ਼ਨ ਜ਼ਰੂਰ ਦੱਸ ਦਿੰਦੇ ਹਾਂ ਕਿ ਗ੍ਰੀਨਲੈਂਡ ਸਕੂਲ ਦੇ ਬਿਲਕੁਲ ਆਪੋਜ਼ਿਟ ਤੁਹਾਨੂੰ ਦਿਖ ਜਾਏਗਾ Global Business Park। Global Business Park ਜਦੋਂ ਹੀ ਤੁਹਾਨੂੰ ਦਿਖੇਗਾ, ਤੁਸੀਂ ਇਸ ਦੇ ਅੰਦਰ ਆ ਕੇ ਵਿਜ਼ਿਟ ਕਰੋਗੇ ਤਾਂ ਫਰਸਟ ਫਲੋਰ ਦੇ ਉੱਤੇ ਦਫ਼ਤਰ ਬਣਿਆ ਹੋਇਆ। ਸੋ ਬਿਲਕੁਲ ਤੁਸੀਂ ਲੋਕੇਸ਼ਨ ਫਿਲ ਕਰ ਸਕਦੇ ਹੋ, ਗੂਗਲ ਤੇ ਜਾ ਕੇ ਤੁਸੀਂ ਟਾਈਪ ਕਰ ਸਕਦੇ ਹੋ ਗਲੋਬਲ ਬਿਜ਼ਨਸ ਪਾਰਕ, ਉਸ ਤੋਂ ਲੋਕੇਸ਼ਨ ਲਗਾ ਕੇ ਤੁਸੀਂ ਈਜ਼ੀਲੀ ਇੱਥੇ ਪਹੁੰਚ ਸਕਦੇ ਹੋ। ਸੋ ਇਦਾਂ ਦੀ ਹੋਰ ਅਪਡੇਟ ਦੇ ਲਈ ਜੁੜੇ ਰਹੋ ਮੇਰੇ ਨਾਲ। ਹੁਣ ਮੈਂ ਦਿਓ ਇਜਾਜ਼ਤ, ਧੰਨਵਾਦ।